ਇੱਕ ਵਾਰ ਫਿਰ ਇੱਕ NRI ਨੇ ਲਾਲਚ ਵਿੱਚ ਅੰਨ੍ਹੇ ਹੋ ਕੇ ਰਿਸ਼ਤਿਆਂ ਦਾ ਗਲਾ ਘੁੱਟ ਦਿੱਤਾ ਹੈ। ਇਹ ਖਬਰ kapurthala ਦੀ ਹੈ, ਜਿੱਥੋਂ ਦੀ ਰਹਿਣ ਵਾਲੀ chandeep kaur ਨੇ ਆਪਣੇ NRI ਪਤੀ ਰਮਨਦੀਪ ਸਿੰਘ ਤੇ ਉਸ ਨੂੰ ਦਾਜ ਲਈ ਤੰਗ ਕਰਨ ਦੇ ਦੋਸ਼ ਲਾਏ ਨੇ। chandeep kaur ਨੇ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਇਨਸਾਫ ਦੀ ਮੰਗ ਕੀਤੀ ਹੈ। chandeep kaur ਨੇ ਵਿਕਟਿਮ ਆਫ NRI marriage ਦੇ ਪੋਸਟਰ ਹੱਥ 'ਚ ਫੜ ਕੇ ਭਾਰਤ ਦੀ ਵਿਦੇਸ਼ ਮੰਤਰੀ sushma swaraj ਨੂੰ ਟਵੀਟ ਕਰਕੇ ਨਿਊਜ਼ੀਲੈਂਡ ਰਹਿੰਦੇ ਆਪਣੇ ਪਤੀ ਦਾ ਪਾਸਪੋਰਟ ਜ਼ਬਤ ਕਰਨ ਅਤੇ ਉਸ ਨੂੰ ਭਾਰਤ ਡਿਪੋਰਟ ਕਰਨ ਦੀ ਮੰਗ ਕੀਤੀ ਹੈ। 2 ਜੁਲਾਈ 2015 ਨੂੰ ਰਮਨਦੀਪ ਸਿੰਘ chandeep kaur ਨਾਲ ਵਿਆਹ ਕਰਾ ਕੇ ਨਿਊਜ਼ੀਲੈਂਡ ਵਾਪਸ ਚਲਾ ਗਿਆ ਸੀ ਅਤੇ ਕੁਝ ਸਾਲਾਂ ਬਾਅਦ ਜਦ chandeep kaur ਨੂੰ ਨਾਲ ਖੜਨ ਦੀ ਵਾਰੀ ਆਈ ਤਾਂ ਰਮਨਦੀਪ ਸਿੰਘ ਨੇ ਪੈਸਿਆਂ ਦੀ ਮੰਗ ਸ਼ੁਰੂ ਕਰ ਦਿੱਤੀ। ਤੁਹਾਨੂੰ ਦੱਸ ਦਈਏ ਕਿ ਇਹ ਕੋਈ ਪਹਿਲੀ ਵਾਰ ਨਹੀਂ ਕਿ Punjab ਦੀ ਕਿਸੇ ਧੀ ਨੂੰ ਕਿਸੇ NRI ਦੇ ਲਾਲਚ ਦਾ ਸ਼ਿਕਾਰ ਹੋਣਾ ਪੈ ਰਿਹਾ ਹੈ। ਆਖਿਰ ਇਹ ਸਭ ਕਦੋਂ ਤੱਕ ਚੱਲਦਾ ਰਹੇਗਾ? ਜਾਂਚਕਰਤਾ ਪਲਵਿੰਦਰ ਸਿੰਘ ਨੇ ਦੱਸਿਆ ਕਿ ਅਦਾਲਤ ਨੇ ਰਮਨਦੀਪ ਸਿੰਘ ਨੂੰ ਭਗੌੜਾ ਕਰਾਰ ਦੇ ਦਿੱਤਾ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੇਖਣਾ ਇਹ ਹੋਵੇਗਾ ਕਿ ਸਰਕਾਰ ਇਹਨਾਂ ਮਸਲਿਆਂ ਤੇ ਨੱਥ ਪਾਉਣ ਲਈ ਕੀ ਕਦਮ ਚੁੱਕਦੀ ਹੈ।
ताई, इसकी ताई जी के मतलब नोन के साथ करवाई। हाँ, तो हमने सोचा कि चलो शादी कर दिया, बच्चे का फ्यूचर अच्छा होगा, पर हमें नहीं पता था कि NRI लड़के ऐसे करेंगे। उसने वहाँ जाके हमारी लड़की को कुछ मतलब कुछ बात वगैरह कोई नहीं करता है, ना सास पूछती है, ना ससुर पूछते हैं, ना उनकी ननानें पूछती हैं, तो कोई उससे बात नहीं करता है और सबने बाइकाट कर दिया। मालूम वो लालची है, उनको चाहिए कि हम उनको मतलब 25-30 लाख, वो लड़का कहता है कि मैं इतना अफोर्ड नहीं कर सकता, मैं इसको साथ नहीं ले जा सकता क्योंकि वहाँ पे मकान बहुत महंगे हैं, अगर तू आएगी तो मुझे मतलब फ्लैट लेना पड़ेगा, उसके लिए तेरे पेरेंट्स से अरेंज कर ले 25-30 लाख, तो तू आ जा, मैं ले जाऊँगा तुझे।
ये चीज़ें शादी से पहले।
ਇਹ chandeep kaur ਲੜਕੀ ਨੇ ਨਾ ਆਪਣੇ ਪਤੀ ਤੇ ਉਹਦੇ ਪਰਿਵਾਰਕ ਸਹੁਰੇ ਪਰਿਵਾਰ ਦੇ ਖਿਲਾਫ ਕੰਪਲੇਂਟ ਕੀਤੀ ਸੀਗੀ। ਉਹ ਬਾਅਦ ਇਨਕੁਆਰੀ ਰਮਨਦੀਪ ਸਿੰਘ ਤੇ ਅੰਮ੍ਰਿਤ ਕੌਰ ਦੇ ਖਿਲਾਫ ਪਰਚਾ ਨੰਬਰ FIR number 97 dated 2/8/16 ਨੂੰ 406 498 ਦਾ ਸਾਡੇ ਕੋਲ ਦਰਜ ਰਜਿਸਟਰ ਹੋਇਆ ਸੀ। ਜਿਹ 'ਚੋਂ ਅੰਮ੍ਰਿਤ ਕੌਰ ਜ਼ਮਾਨਤ 'ਤੇ ਹੈਗੀ ਆ, ਉਹਦੀ ਪੱਕੀ ਬੇਲ ਹੋ ਚੁੱਕੀ ਹੈ ਤੇ ਜੱਜ ਸਾਹਿਬ ਨੇ ਦੋਸ਼ੀ ਨੂੰ 15/2/17 ਨੂੰ ਰਮਨਦੀਪ ਨੂੰ PO ਕਰਾਰ ਦਿੱਤਾ ਹੈਗਾ। ਉਹਦਾ ਚਲਾਨ ਅਸੀਂ ਵਕੀਲ ਸਾਹਿਬ ਕੋਲ ਚੈੱਕ ਕਰਨ ਦਿੱਤਾ ਆ। ਚੈੱਕ ਕਰਨ ਤੋਂ ਬਾਅਦ ਪਾਸ ਕਰਵਾ ਕੇ ਅਸੀਂ ਕੋਰਟ ਵਿੱਚ ਉਹਨੂੰ ਸਬਮਿਟ ਕਰ ਦਾਂਗੇ।
He is in New Zealand, ਬਾਹਰ ਹੁਣ ਉਹ ਹੈ ਤੇ ਉਹਨਾਂ ਨੂੰ ਕੋਰਟ ਨੇ ਵਾਈਡੀ ਆਰਡਰ ਡੇਟਡ 15/2/2017 ਉਹਨਾਂ ਨੂੰ ਪ੍ਰੋਕਲੇਮਡ ਪਰਸਨ ਡਿਕਲੇਅਰ ਕਰ ਦਿੱਤਾ। ਹੁਣ ਅੱਗੇ ਕੋਰਟ ਦੇ ਵਿੱਚ ਚਾਰਜਿਸ ਫਰੇਮ ਹੋਣਗੇ, ਚਲਾਨ ਪੇਸ਼ ਹੋ ਕੇ ਚਾਰਜਿਸ ਫਰੇਮ ਹੋਣਗੇ, ਉਸ ਤੋਂ ਬਾਅਦ ਗਵਾਹੀਆਂ ਅੱਗੇ ਚੱਲਣਗੀਆਂ। ਫਿਰ ਜੋ ਕੋਰਟ ਦੇ ਵਿੱਚ ਗਵਾਹੀਆਂ ਹੋਣਗੀਆਂ, ਜੋ ਵੀ ਹੋਏਗਾ, ਉਸ ਹਿਸਾਬ ਨਾਲ ਕੋਰਟ ਡਿਸਾਈਡ ਕਰੇਗੀ।